ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਇੱਕ ਵਾਰ ਫਿਰ ਸਾਡੇ ਨਾਲ ਹਾਜ਼ਰ ਨੇ, landmark immigration ਲਿਮਟਿਡ ਦੇ ਚੇਅਰਮੈਨ ਨੇ। ਸੋ ਪਬਲਿਕ ਲਿਮਟਿਡ ਕੰਪਨੀ ਬਣ ਗਈ ਹੈ ਤੁਹਾਡਾ landmark immigration. ਸੋ ਜਸਮੀਤ ਜੀ ਸਾਡੇ ਨਾਲ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਬੜੀ ਚਿੰਤਾ ਵਾਲੀ ਗੱਲ ਇਹ ਹੈ ਕਿ Canada ਤੋਂ ਰਿਫਿਊਜ਼ਲ ਬਹੁਤ ਤੇਜ਼ੀ ਨਾਲ ਆ ਰਹੇ ਨੇ। ਇੰਨੇ ਤੇਜ਼ Canada ਰਿਫਿਊਜ਼ਲ ਦੇਵੇਗਾ, ਇਹਦੀ ਕਿਸੇ ਨੂੰ ਵੀ ਸੰਭਾਵਨਾ ਨਹੀਂ ਸੀ। ਤੁਹਾਡੀ ਨਜ਼ਰ 'ਚ ਇਹਦੇ ਕਾਰਨ ਕੀ ਨੇ? ਤੇ ਹੁਣ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕਿ ਜੇ ਰਿਫਿਊਜ਼ ਹੋ ਹੀ ਗਏ ਹੋ ਤੇ ਇੱਕ ਵਾਰੀ ਜਸਮੀਤ ਜੀ ਨੂੰ ਮਿਲੋ। ਵੈਸੇ ਤਾਂ ਫਾਈਲ ਲੌਜ ਕਰਨ ਤੋਂ ਪਹਿਲਾਂ ਹੀ ਮਿਲੋ। ਹੁਣ ਰਿਫਿਊਜ਼ਲ ਵਾਲਿਆਂ ਦਾ ਤੁਸੀਂ ਕਿਹੜੇ ਕਿਹੜਿਆਂ ਦਾ ਕੇਸ ਤੁਸੀਂ ਲਾਓਗੇ ਔਰ ਰਿਫਿਊਜ਼ਲ ਆ ਕਿਉਂ ਰਹੇ ਨੇ, ਇਹਦਾ ਕਾਰਨ?
ਦੇਖੋ, ਹੱਲੇ ਵੀ ਮੈਂ ਤੁਹਾਨੂੰ ਕਹਾਂਗਾ ਕਿ ਬਹੁਤ ਵੱਡੀ ਗਿਣਤੀ 'ਚ ਬੱਚੇ ਪ੍ਰਾਈਵੇਟ ਕਾਲਜਸ 'ਚ ਅਪਲਾਈ ਕਰ ਰਹੇ ਨੇ। ਹੱਲੇ ਵੀ।
ਹਜੇ ਵੀ ਕਰ ਰਹੇ ਨੇ?
ਹਾਂ ਸਰ, ਇੱਕ ਤਾਂ ਅੱਜ ਦੀ ਡੇਟ 'ਚ ਬੜੀ, ਮੈਂ ਕਹਾਂਗਾ ਬੱਚੇ, ਬੜੀ ਮਜ਼ਾਕ ਵਾਲੀ ਗੱਲ ਹੈ, ਮੈਨੂੰ ਤਾਂ ਬੜਾ ਹੈਰਾਨੀ ਆਈ। ਤੁਸੀਂ ਅੱਜ ਆਪਾਂ ਕਿੰਨੀ ਦੇਰ ਹੋ ਗਈ, ਜਦੋਂ ਬੱਚੇ Canada ਤੋਂ USA ਜਾਣਾ ਸ਼ੁਰੂ ਹੋਏ ਸੀ, ਆਪਾਂ ਸਾਰੇ ਬੱਚਿਆਂ ਨੂੰ ਕਿਹਾ ਕਿ ਨਾ ਜਾਓ, ਸਟੇਟਸ ਲੀਗਲ ਹੈ ਤੁਹਾਡਾ Canada 'ਚ, USA ਨਾ ਜਾਓ।
ਨਾ ਜਾਓ, ਨਾ ਜਾਓ।
ਉਹ ਪੈਸੇ ਦੇ ਕੇ Canada ਤੋਂ USA ਗਏ ਔਰ ਅੱਜ ਪੈਸੇ ਦੇ ਕੇ USA ਤੋਂ Canada ਵਾਪਸ ਆਉਣਾ ਚਾਹੁੰਦੇ ਨੇ।
ਜੀ, ਵਾਪਸ। ਹੂੰ ਹੂੰ ਦੇਖੋ, ਬਲੰਡਰ ਮਿਸਟੇਕ।
ਕਿੰਨੀ ਵੱਡੀ, ਮੈਂ ਕਹਾਂਗਾ ਕਿ ਬੱਚਿਆਂ ਦੇ ਵੱਲੋਂ ਇਹ ਕੀ ਕਹਿੰਦੇ ਆ, ਆਪਾਂ ਕਹਾਂਗੇ ਕਿ ਅਸੀਂ ਪੜ੍ਹੇ ਲਿਖੇ ਹੋ ਕੇ ਅਸੀਂ ਪੜ੍ਹਨ ਜਾ ਰਹੇ ਹਾਂ, ਪਰ ਅਸੀਂ ਪੜ੍ਹਨਾ ਨਹੀਂ ਚਾਹੁੰਦੇ। ਸੋ ਦੇਖੋ, ਨੋ ਸ਼ਾਰਟਕਟ ਟੂ ਸਕਸੈਸ। ਜੇ ਤੁਸੀਂ ਸਕਸੈਸਫੁਲ ਹੋਣਾ ਚਾਹੁੰਦੇ ਹੋ ਤਾਂ ਮਿਹਨਤ ਕਰਨੀ ਪਏਗੀ, ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ ਨਾ। ਮੈਨੂੰ ਲੱਗਦਾ ਹੱਲੇ ਵੀ ਜੇ ਆਪਣੇ ਵਿਦਿਆਰਥੀਆਂ ਨੂੰ, ਖਾਸ ਕਰਕੇ ਪਿੰਡਾਂ 'ਚ ਜਿਹੜੇ ਰਹਿੰਦੇ ਆ, ਉਹਨਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ, ਕੁਛ ਤਾਂ ਕਰਨਾ ਪਏਗਾ ਆਪਾਂ ਨੂੰ, ਕੁਛ ਕਰਨਾ ਪਏਗਾ, ਨਹੀਂ ਤਾਂ ਬਾਹਰ ਨਹੀਂ ਜਾ ਸਕਦੇ। ਇੱਥੇ ਵੀ ਬਹੁਤ ਕੰਮ ਹੈ, ਇੱਥੇ ਵੀ ਬਹੁਤ ਕੰਮ ਹੈ। ਖੇਤੀਬਾੜੀ 'ਚ ਵੀ ਮੈਂ ਕੱਲ੍ਹ ਕਿਸੇ ਦਾ ਵੀਡੀਓ ਦੇਖਿਆ ਕਿ ਉਹਨਾਂ ਨੇ ਸਟ੍ਰਾਬੇਰੀ ਉਗਾਉਣੀ ਸ਼ੁਰੂ ਕੀਤੀ 1 ਏਕੜ 'ਚ ਤੇ ਅੱਜ 8 ਏਕੜ 'ਚ ਸਟ੍ਰਾਬੇਰੀ ਉਗਾ ਰਹੇ ਨੇ ਔਰ ਐਕਸਪੋਰਟ ਵੀ ਕਰ ਰਹੇ ਨੇ ਉਹ ਸਟ੍ਰਾਬੇਰੀ। ਸੋ ਇੱਥੇ ਹੀ ਕਰੋ, ਕਿਉਂ ਜਾਣਾ ਆਪਾਂ ਬਾਹਰ? ਜੇ ਅਸੀਂ ਕੋਈ ਪੜ੍ਹਨ ਦੀ ਨਹੀਂ ਚਾਹ ਰੱਖਦੇ, ਜੇ ਅਸੀਂ ਬਸ ਉੱਥੇ ਪਹੁੰਚ ਕੇ ਆਪਾਂ ਰੂਲਸ ਐਂਡ ਰੈਗੂਲੇਸ਼ਨ ਨਹੀਂ ਫੋਲੋ ਕਰਾਂਗੇ, ਤਾਂ ਇਹੀ ਹੋਏਗਾ ਜੋ ਹੋ ਰਿਹਾ ਹੈ, ਵਾਪਸ ਭੇਜੇ ਜਾਣਗੇ ਸਾਡੇ ਵਿਦਿਆਰਥੀ। ਜਦੋਂ Canada ਬੱਚੇ ਅੱਜ ਤੋਂ ਸਾਲ ਪਹਿਲਾਂ Canada ਵਾਲੇ ਬੱਚਿਆਂ ਨੇ ਕਿਹਾ ਆਪਾਂ ਹੁਣ ਅਮਰੀਕਾ ਚੱਲਦੇ ਹਾਂ, ਆਪਾਂ ਬਾਰਡਰ ਟੱਪ ਕੇ ਅਮਰੀਕਾ ਚੱਲਦੇ ਹਾਂ, ਮੈਂ ਬੱਚਿਆਂ ਨੂੰ ਚੀਖ ਚੀਖ ਕੇ ਕਿਹਾ ਕਿ ਆਪਣੀ ਪੜ੍ਹਾਈ ਛੱਡ ਕੇ ਅਮਰੀਕਾ ਨਾ ਜਾਓ।
ਨਾ ਜਾਓ।
ਤੁਸੀਂ ਸਟੇਟਸ ਤੁਹਾਡਾ ਲੀਗਲ ਹੈ ਔਰ Canada ਕੰਟਰੀ ਸੌਫਟ ਹੈ। America, UK, Australia, they are very tough countries.
ਹੂੰ
ਉਹ Canada ਵਰਗੇ ਦੇਸ਼ ਨਹੀਂ ਹੈਗੇ। ਜੇ ਆਪਾਂ ਜਿੰਨੇ ਕੁ ਧਰਨੇ Canada 'ਚ ਦੇ ਛੱਡੇ ਆ, ਓਨੇ ਧਰਨੇ ਕਿਸੇ ਹੋਰ ਮੁਲਕ 'ਚ ਦਿੱਤੇ ਹੁੰਦੇ ਤਾਂ ਸ਼ਾਇਦ ਕੀ ਉਹਨਾਂ ਨੇ ਰੂਲ ਬਣਾਉਣਾ ਸੀ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਮੇਰੀ ਸਟੂਡੈਂਟਸ ਨੂੰ ਬੇਨਤੀ ਹੈ, ਸਿਸਟਮ ਨੂੰ ਐਕਸਪਲੋਇਟ ਨਾ ਕਰੀਏ। ਜੇ ਆਪਾਂ ਕਿਤੇ ਲੀਗਲ ਹੈਗੇ ਆ ਤਾਂ ਉੱਥੇ ਲੀਗਲ ਰੂਲ ਫੋਲੋ ਕਰੀਏ ਔਰ ਤੁਹਾਡਾ ਵੀਜ਼ਾ ਮੁੱਕ ਰਿਹਾ ਨਾ ਤਾਂ ਵਾਪਸ ਆ ਜਾਓ।
ਜੇ ਵੀਜ਼ਾ ਮੁੱਕ ਰਿਹਾ, ਵਾਪਸ ਆ ਜਾਓ। ਕਿਉਂ? ਉਹਦੇ ਪਿੱਛੇ ਵੀ ਬੜੇ ਰੀਜ਼ਨ ਹੈ। ਅੱਜ ਤੁਸੀਂ Canada 'ਚ ਐਜੂਕੇਸ਼ਨ ਲਈ, ਤੁਹਾਡੇ ਕੋਲ ਉਸ ਐਜੂਕੇਸ਼ਨ ਦੇ ਪੁਆਇੰਟਸ ਕਲੇਮ ਕਰ ਸਕਦੇ ਹੋ। ਤੁਸੀਂ Canada 'ਚ ਵਰਕ ਕੀਤਾ, ਤੁਸੀਂ Canada ਦੇ ਵਰਕ ਦੇ ਪੁਆਇੰਟਸ ਕਲੇਮ ਕਰ ਸਕਦੇ ਹੋ। ਤੁਸੀਂ ਇੱਥੇ ਮਾਸਟਰ ਡਿਗਰੀ ਕਰਕੇ ਫੇਰ PR ਅਪਲਾਈ ਕਰ ਸਕਦੇ ਹੋ। ਪਰ ਜੇ ਤੁਸੀਂ ਉੱਥੇ ਇਲੀਗਲ ਹੋ ਗਏ, ਤਾਂ ਜਿਹੜੇ ਤੁਸੀਂ ਉੱਥੇ ਟਾਈਮ ਲਾਇਆ ਨਾ, ਉਹ ਸਾਰਾ ਜ਼ੀਰੋ ਹੋ ਗਿਆ।
ਉਹ ਸਾਰਾ ਮਿੱਟੀ ਹੋ ਗਿਆ।
ਉਹ ਸਾਰਾ ਜ਼ੀਰੋ ਹੋ ਗਿਆ। There can be many ways you can go back to Canada, you can go back to USA, you can go to Australia, you can go to Germany for studies. There are many ways. ਪਰ ਜੇ ਤੁਹਾਡਾ ਵੀਜ਼ਾ ਮੁੱਕ ਰਿਹਾ, ਤੁਸੀਂ ਇਲੀਗਲ ਕਿਸੇ ਵੀ ਕੰਟਰੀ 'ਚ ਨਾ ਰਹੋ। ਮੇਰੀ ਇਹ ਸਾਰੇ ਸਟੂਡੈਂਟਸ ਨੂੰ ਐਡਵਾਈਸ ਹੈ, ਕਿਉਂਕਿ ਜਦੋਂ ਬੱਚੇ Canada ਤੋਂ USA ਜਾਣਾ ਸ਼ੁਰੂ ਹੋਏ ਸੀ ਤਾਂ ਮੈਂ ਉਹਨਾਂ ਸਾਰਿਆਂ ਨੂੰ ਕਿਹਾ ਸੀ ਕਿ USA ਤੁਸੀਂ ਨਾ ਜਾਓ, ਪੜ੍ਹਾਈ ਕਰੋ, ਪੜ੍ਹਾਈ ਕਰੋ, ਪੜ੍ਹਾਈ ਕਰੋ। ਪੜ੍ਹਾਈ ਕਰਕੇ ਤੁਹਾਨੂੰ ਵਰਕ ਪਰਮਿਟ ਮਿਲੇਗਾ, ਪੜ੍ਹਾਈ ਕਰਕੇ ਤੁਹਾਨੂੰ PR ਮਿਲੇਗੀ, ਪੜ੍ਹਾਈ ਕਰਕੇ ਤੁਹਾਨੂੰ ਸੈਟਲਮੈਂਟ ਹੋਏਗੀ। ਪਰ ਬੱਚੇ ਇਹ ਚੀਜ਼ ਨਹੀਂ ਸਮਝਦੇ, ਇਹ ਚੀਜ਼ ਨਹੀਂ ਸਮਝਦੇ। ਸਟੂਡੈਂਟਸ ਨੂੰ ਮੇਰੀ ਫੇਰ ਐਡਵਾਈਸ ਹੈ, ਜੇ ਅਸੀਂ ਹੁਣ ਜਾ ਰਹੇ ਹਾਂ ਨਾ Canada, ਗੋਲਡਨ ਟਾਈਮ ਹੈ, ਗੋਲਡਨ ਪੀਰੀਅਡ ਹੈ ਇਸ ਟਾਈਮ ਤੇ। ਕਿਉਂ?
ਪਰ ਉਹ ਰਿਫਿਊਜ਼ ਕਰੀ ਜਾ ਰਹੇ ਨੇ ਜੀ।
ਰਿਫਿਊਜ਼ ਮੈਂ ਤੁਹਾਨੂੰ ਦੱਸਿਆ, ਹੱਲੇ ਵੀ ਵੱਡੀ ਗਿਣਤੀ 'ਚ ਪ੍ਰਾਈਵੇਟ ਕਾਲਜਾਂ ਦੀਆਂ ਫਾਈਲਾਂ ਲੱਗ ਰਹੀਆਂ, ਉਹਨਾਂ ਨੂੰ ਰਿਫਿਊਜ਼ਲ ਹੀ ਆ ਰਹੀ ਹੈ। ਵੱਡੀ ਗਿਣਤੀ 'ਚ ਇਦਾਂ ਦੀਆਂ ਫਾਈਲਾਂ ਲੱਗ ਰਹੀਆਂ ਜਿੱਥੇ ਬੱਚੇ ਫੀਸ ਭਰੇ ਬਿਨਾਂ ਫਾਈਲ ਲਾ ਰਹੇ ਨੇ, ਉੱਥੇ ਵੀ ਰਿਫਿਊਜ਼ਲ ਆ ਰਹੀ ਹੈ। ਵੱਡੀ ਗਿਣਤੀ 'ਚ GIC ਤੋਂ ਬਿਨਾਂ ਫਾਈਲਾਂ ਲੱਗ ਰਹੀਆਂ, ਉੱਥੇ ਵੀ ਰਿਫਿਊਜ਼ਲ ਆ ਰਹੀ ਹੈ। ਸੋ ਸਟੂਡੈਂਟਸ ਨੂੰ ਸਮਝਣ ਦੀ ਇਹ ਲੋੜ ਹੈ, ਜੇ GIC ਬੰਦ, ਉਹਨਾਂ ਨੇ SDS ਬੰਦ ਕੀਤਾ, ਤਾਂ ਸਮਝੋ ਕਿ ਡਿਫਿਕਲਟ ਹੋਈ ਹੈ ਸਿਚੁਏਸ਼ਨ, ਆਸਾਨ ਨਹੀਂ ਹੋਈ ਹੈ। ਸਾਡੇ ਰੈਗੂਲਰ ਬੇਸਿਸ ਤੇ ਵੀਜ਼ਾਸ ਆ ਰਹੇ ਨੇ ਔਰ ਸਟੂਡੈਂਟ ਜੇ ਕਿਸੇ ਨੂੰ ਰਿਫਿਊਜ਼ਲ ਆ ਰਹੀ, ਮੈਂ ਨਹੀਂ ਕਹਾਂਗਾ ਮੇਰੇ ਕੋਲ ਰਿਫਿਊਜ਼ਲ ਨਹੀਂ ਆ ਰਹੀ ਹੈ, ਰਿਫਿਊਜ਼ਲ ਆ ਰਹੀ ਹੈ। ਜਿਹਨੂੰ ਕਹਿੰਦੇ ਆ ਨਾ, ਉਹ ਚੱਕੀ 'ਚ ਘੁਣ ਦੇ ਨਾਲ ਉਹ ਵੀ ਪਿਸ ਜਾਂਦਾ, ਤੇ ਉਸ ਤਰ੍ਹਾਂ ਹੀ ਕੁਝ ਬੱਚੇ ਚੰਗੇ ਵੀ ਰਿਫਿਊਜ਼ ਹੋ ਰਹੇ ਨੇ। ਸੋ ਸਟੂਡੈਂਟ ਇਹ ਜਿਹਨੂੰ ਰਿਫਿਊਜ਼ਲ ਆ ਰਹੀ ਹੈ, ਮੈਂ ਰੀਫਾਈਲਿੰਗ ਕਰਾਂਗਾ, ਮੈਂ ਵੀਜ਼ਾ ਲੈ ਕੇ ਦੇਵਾਂਗਾ ਜਿੱਦਾਂ Canada ਵੀਜ਼ਾ ਦੇਗਾ, ਜੇ ਤੁਸੀਂ ਜੈਨੂਇਨ ਹੈਗੇ ਹੋ, ਕਿਉਂਕਿ Canada ਨੇ ਇਸ ਸਾਲ ਵੀ 4.5 ਲੱਖ ਵੀਜ਼ਾ ਦੇਣਾ ਹੈ।
ਬਹੁਤ ਹੈ,
ਆਸਟ੍ਰੇਲੀਆ ਨੇ ਨਹੀਂ ਦੇਣਾ, USA ਨੇ ਨਹੀਂ ਦੇਣਾ, UK ਨੇ ਨਹੀਂ ਦੇਣਾ, ਜਰਮਨੀ ਨੇ ਨਹੀਂ ਦੇਣਾ 4.5 ਲੱਖ। ਇਹਨਾਂ ਚਾਰਾਂ ਨੂੰ ਆਪਾਂ ਐਡ ਕਰ ਲਾਂਗੇ ਨਾ, ਤਾਂ ਨਹੀਂ 4.5 ਲੱਖ ਹੋਣਾ।
ਤਾਂ ਵੀ 4.5 ਲੱਖ ਹੀ ਬਣਦਾ। ਤੇ ਹੁਣ ਜਿਨ੍ਹਾਂ ਦਾ ਰਿਫਿਊਜ਼ ਹੋ ਗਿਆ, ਉਹ ਤੁਹਾਡੇ ਕੋਲੇ ਬੱਚੇ ਕਦੋਂ ਆ ਕੇ ਮਿਲਣ?
ਜਦੋਂ ਮਰਜ਼ੀ ਆ ਕੇ ਮਿਲ ਸਕਦੇ ਹੋ। ਨਿਸ਼ੁਲਕ ਸਰਵਿਸਿਜ਼, ਫ੍ਰੀ ਸਰਵਿਸਿਜ਼ ਦਾ ਐਡਵਾਈਸ ਲਓ। ਫ੍ਰੀ, ਤੁਸੀਂ ਸਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਕਿਸੇ ਕੰਸਲਟੈਂਟ ਨੂੰ ਕੋਈ ਵੀ ਵੀਜ਼ਾ ਲਵਾਉਣ ਲਈ। ਮੈਂ ਫੇਰ ਹਰ ਵੀਡੀਓ 'ਚ ਬਾਰ-ਬਾਰ ਕਹਿ ਰਿਹਾ, ਕਿਉਂਕਿ ਕੱਲ ਵੀ ਮੇਰੇ ਕੋਲ ਬੱਚਾ ਆਇਆ ਜਿਹੜਾ 1.5 ਲੱਖ ਰੁਪਈਆ ਜਰਮਨੀ ਦਾ ਵੀਜ਼ਾ ਅਪਲਾਈ ਕਰਨ ਲਈ ਦੇ ਆਇਆ ਔਰ ਉਹਦੀ ਆਫਰ ਲੈਟਰ ਵੀ ਨਹੀਂ ਆਈ। ਕੱਲ ਵੀ ਬੱਚੇ ਦਾ ਇੱਕ ਫੋਨ ਆਇਆ, 1.5 ਲੱਖ ਰੁਪਈਆ ਕਿਸੇ ਨੂੰ ਦੇ ਦਿੱਤਾ, ਕਹਿੰਦਾ ਸਰ ਮੇਰੀ ਆਫਰ ਲੈਟਰ ਵੀ ਨਹੀਂ ਆਈ, ਉਹ ਹੁਣ ਬੰਦਾ ਮੇਰਾ 1.5 ਲੱਖ ਵੀ ਨਹੀਂ ਮੋੜਦਾ। ਸੋ ਸਟੂਡੈਂਟਸ, ਪੇਰੈਂਟਸ, ਆਪਣੇ ਜਿਹੜੇ ਪਿੰਡਾਂ 'ਚ ਲੋਕੀ ਰਹਿੰਦੇ ਆ, ਜਿਹੜੇ ਸ਼ਹਿਰਾਂ 'ਚ ਰਹਿੰਦੇ ਆ, ਪੈਸੇ ਦੇ ਕੇ ਜ਼ਰੂਰੀ ਨਹੀਂ ਆ ਪੈਸੇ ਦੇ ਕੇ ਕੰਮ ਹੁੰਦਾ।
ਆਪਣੀ ਲਾਈਨ ਨੂੰ ਇਦਾਂ ਹੀ ਖਰਾਬ ਕੀਤਾ ਗਿਆ ਹੈ, ਹਰ ਬੱਚਿਆਂ ਨੂੰ ਗਲਤ ਗਾਈਡੈਂਸ ਦਿੱਤੀ ਗਈ ਹੈ। Canada 'ਚ ਵੀ ਜਿਹੜੇ ਬੱਚਿਆਂ ਨੂੰ ਪ੍ਰਾਈਵੇਟ ਕਾਲਜਾਂ 'ਚ ਭੇਜਿਆ, ਉਹ ਮਿਸ ਗਾਈਡੈਂਸ ਕੀਤੀ ਗਈ ਹੈ ਕਿ ਤੁਸੀਂ ਉੱਥੇ ਪਹੁੰਚ ਲਓ, ਸੰਭਾਲ ਲਾਂਗੇ, ਹੋ ਜਾਏਗਾ ਕੰਮ, ਨੌਕਰੀ ਦਵਾ ਦਾਂਗੇ, PR ਦਵਾ ਦਾਂਗੇ। ਅੱਜ ਉਹੀ ਏਜੰਟ ਸਾਰੇ ਦੁਕਾਨਾਂ ਬੰਦ ਕਰਕੇ ਚਲੇ ਗਏ ਨੇ ਔਰ ਪੰਜਾਬ 'ਚ ਇਦਾਂ ਲੱਗਦਾ ਕਿ ਹੁਣ ਕੋਈ ਐਡਵਾਈਜ਼ ਕਰਨ ਵਾਲਾ ਹੀ ਨਹੀਂ ਰਿਹਾ। ਇਦਾਂ ਦਾ ਕੁਝ ਨਹੀਂ ਹੈਗਾ, ਬੱਚਾ ਅੱਜ ਦੀ ਡੇਟ 'ਚ ਵੀ ਬਾਹਰ ਜਾ ਰਿਹਾ। ਲਾਸਟ ਈਅਰ Canada ਨੇ 3,64,000 ਵੀਜ਼ਾ ਦਿੱਤਾ ਹੈ।
ਬਹੁਤ ਵੱਡਾ ਫਿਗਰ ਹੈ ਜੀ।
ਬਹੁਤ ਵੱਡਾ ਨੰਬਰ ਹੈ। ਅੱਜ ਦੀ ਡੇਟ 'ਚ ਲੋਕੀ ਕਹਿ ਰਹੇ Canada ਬੱਚਾ ਨਹੀਂ ਜਾ ਰਿਹਾ, ਉਹਨਾਂ ਨੇ ਡਿਕਲੇਅਰ ਕੀਤਾ ਕਿ ਮੈਂ 3,64,000 ਵੀਜ਼ਾ ਦਿੱਤਾ ਹੈ 2024 'ਚ। ਉਹ ਨੰਬਰ ਤਾਂ ਘੱਟ ਲੱਗ ਰਿਹਾ ਕਿਉਂਕਿ ਉਹ 2023 ਦੇ ਨੰਬਰ ਤੋਂ ਬਹੁਤ ਘੱਟ ਹੈ, ਪਰ 3,64,000 ਵੀਜ਼ਾ ਵੀ ਇੱਕ ਬਹੁਤ ਵੱਡਾ ਨੰਬਰ ਹੈ।
ਬਿਲਕੁਲ ਜੀ।
ਔਰ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਂ ਕਹਾਂਗਾ ਅੱਜ ਦੀ ਡੇਟ 'ਚ ਵੀ Canada ਇੱਕ ਬਹੁਤ ਵਧੀਆ ਡੈਸਟੀਨੇਸ਼ਨ ਹੈ।
ਬਿਲਕੁਲ ਠੀਕ ਹੈ ਜੀ।
ਜਿਹੜੀਆਂ ਸਕਾਲਰਸ਼ਿਪਸ ਮਿਲ ਰਹੀਆਂ, ਜਿਹੜੇ ਐਪਲੀਕੇਸ਼ਨ ਫੀਸ ਵੇਵਰ ਮਿਲ ਰਹੇ ਨੇ, ਕੁਝ ਕਾਲਜ ਅਕੋਮੋਡੇਸ਼ਨ ਦੇ ਰਹੇ ਨੇ, ਉਹਦਾ ਫਾਇਦਾ ਚੱਕਿਆ ਜਾਏ, ਉਹਦਾ ਲਾਹਾ ਚੱਕਿਆ ਜਾਈਏ। Canada ਪੋਜ਼ਿਟਿਵ ਹੋ ਰਿਹਾ।
ਤੇ ਸਰਕਾਰੀ ਕਾਲਜ ਕਿੰਨੇ ਕੁ ਹੈ ਤੁਹਾਡੇ ਕੋਲ, ਜਸਮੀਤ ਜੀ?
ਕੋਈ ਨਾਮ ਲਓ, ਸਾਰੇ ਸਰਕਾਰੀ ਕਾਲਜ landmark immigration ਦੇ ਪੈਨਲ ਤੇ ਹੈ। ਸਾਰੇ ਸਰਕਾਰੀ ਕਾਲਜਸ ਦੇ ਨਾਲ landmark immigration ਦੇ ਡਾਇਰੈਕਟ ਟਾਈ ਅਪਸ ਹੈਗੇ ਆ। ਸਾਡੇ ਵਰਗੇ 10 ਹੀ ਏਜੰਟ ਹੋਣਗੇ, ਕੰਸਲਟੈਂਟ ਹੋਣਗੇ ਇੰਡੀਆ 'ਚ, ਜਿਨ੍ਹਾਂ ਕੋਲ ਇੰਨੇ ਸਾਰੇ ਗਵਰਨਮੈਂਟ ਕਾਲਜਸ ਹੈਗੇ ਆ।
ਚਲੋ, thank you so much. ਸੋ ਸਾਰੇ ਵਿਦਿਆਰਥੀਆਂ ਨੂੰ ਮੈਂ ਦਰਖਾਸਤ ਕਰੂੰਗਾ ਕਿ ਅਗਰ ਤੁਸੀਂ ਰਿਫਿਊਜ਼ ਹੋ ਤਾਂ ਵੀ ਤੁਸੀਂ ਜਸਮੀਤ ਜੀ ਨੂੰ ਜਾਂ ਇਹਨਾਂ ਦੀ ਟੀਮ ਨੂੰ ਮਿਲੋ। WhatsApp ਕਰੋ, ਸਕਰੀਨ ਤੇ ਨੰਬਰ ਹੈ, ਫੋਨ ਕਰੋ 90413 90412 ਤੇ ਇੱਕ ਵਾਰੀ ਮਿਲੋ ਔਰ ਰੀਫਾਈਲ ਕਰੋ। Thank you so much.